ਹੋ ਬਿੱਟੂ ਬਜਾ რა ਕੀ ਕਹਿ ਸਕਦਾ ਇਹਦੇ ਤੇ ਇਹ ਤੋਂ ਇਲਾਵਾ ਕੀ ਕਹਿ ਸਕਦਾ ਹੁਣ ਦੇਖੋ ਇੱਕ ਗੱਲ ਤਾਂ ਸਪਸ਼ਟ ਹੋ ਗਈ ਵੀ ਬਿੱਟੂ ਸੀਰੀਅਸ ਮੈਨ ਨੇ ਹੈ ਰਾਜਨੀਤੀ ਦੇ ਯੋਗਨੀ ਹੈ ਜਿਸ ਪਾਰਟੀ ਦੇ ਕੰਮ ਕਰਦਾ ਉਸੇ ਪਾਰਟੀ ਦੇ ਲੀਡਰਸ਼ਿਪ ਤੇ ਪਿੱਠ ਵਿੱਚ ਛੁਲਾ ਮਾਰਦਾ ਔਰ ਜਿੱਥੇ ਗਿਆ ਉੱਥੇ ਉਹਦੇ ਵਿਚਾਰ ਕੀ ਨੇ ਉਹਦੇ ਉਸ ਪਾਰਟੀ ਪ੍ਰਤੀ ਕੀ ਸੋਚ ਆ ਕੀ ਵਿਚਾਰ ਰੱਖਦਾ ਇਹ ਵਿਸ਼ਵਾਸ ਹੋ ਗਿਆ ਹੁਣ ਇੱਕ ਗੱਲ ਇਹ ਜੋ ਸਪਸ਼ਟ ਹੋ ਗਈ ਵੀ ਇਹ ਵਿਅਕਤੀ ਲੋਕਪੱਖੀ ਵੀ ਨਹੀਂ ਹੈ ਪਾਰਟੀ ਪੱਕੀ ਵੀ ਨਹੀਂਗਾ ਇਹ ਸਿਰਫ ਤੇ ਸਿਰਫ ਆਪਣੇ ਪੱਖ ਦਾ مالک ਆ ਸਿਰਫ ਸੱਤਾ ਇਹਨੂੰ ਚਾਹੀਦੀ ਆ ਤੇ ਸਿਕਿਉਰਿਟੀ ਚਾਹੀਦੀ ਆ ਕਿਸੇ ਵੀ ਰੂਪ ਵਿੱਚ ਇਹਨੂੰ ਸੱਤਾ ਮਿਲ ਜਵੇ ਉਹ ਉਸ ਰੂਪ ਦੇ ਵਿੱਚ ਜਾਣ ਨੂੰ ਤਿਆਰ ਆ ਸੱਤਾ ਹਾਸਲ ਕਰਨ ਲਈ ਕੁਝ ਵੀ ਕਰ ਸਕਦਾ ਪਰ ਨਾ ਲੋਕ ਸੇਵਾ ਨਾ ਸਮਾਜ ਸੇਵਾ ਨਾ ਰਾਜਨੀਤਿਕ ਸੇਵਾ ਇਹ ਇਹਦੇ ਕਿਸੇ ਖਾਨੇ ਦੇ ਵਿੱਚ ਦਿਲ ਦਿਮਾਗ ਦੇ ਕਿਸੇ ਖਾਨੇ ਵਿੱਚ ਸਰ ਬੀਜੇਪੀ ਲੀਡਰਾਂ ਬਾਰੇ ਵੀ ਕੁਝ ਬੋਲਦਾ ਹੋਇਆ ਨਜ਼ਰ ਆ ਰਿਹਾ ਵਾ ਜਿਸ ਤਰ੍ਹਾਂ ਪੀਐਮ ਮੋਦੀ ਬਾਰੇ ਵੀ ਕਮੈਂਟ ਮੈਂ ਉਹੀ ਤਾਂ ਗੱਲ ਕਰਦਾ ਵੀ ਇੱਕ ਪਾਰਟੀ ਦੇ ਪਿੱਛੇ ਛੁਰਾ ਮਾਰ ਕੇ ਗਿਆ ਦੂਜੀ ਪਾਰਟੀ ਦੀ ਪਿੱਠੇ ਚ ਸੁਰਾ ਮਾਰ ਮਾਰਨ ਵਾਸਤੇ ਤਿਆਰ ਬੈਠਾ ਸੁਰਾ ਮਾਰ ਰਿਹਾ ਸੁਰਾ ਉਹਦੇ ਹੱਥ 'ਚ ਆਹ ਉਹਨਾਂ ਦੇ ਮੋਦੀ ਜੀ ਬਾਰੇ ਕੀ ਵਿਚਾਰ ਨੇ ਉਹਨਾਂ ਦੇ ਇੱਕ ਮਹਾ ਮੰਤਰੀ ਬਾਰੇ ਕੀ ਵਿਚਾਰ ਨੇ ਇੱਕ ਉਹਨਾਂ ਦੀ ਜਿਹੜੀ ਹੋਰ ਲੀਡਰਸ਼ਿਪ ਆ ਜਾਖੜ ਸਾਹਿਬ ਜਾਂ ਉਹਨਾਂ ਬਾਰੇ ਕੀ ਵਿਚਾਰ ਨੇ ਸਾਹਮਣੇ ਇੱਕ ਪੱਗ ਬਾਰੇ ਪਹਿਲਾਂ ਇੱਕ ਵਾਰੀ ਇਹਨੇ ਪੱਗ ਕਿਹਾ ਸੀ ਮੈਨੂੰ ਪੱਗ ਰਾਹੁਲ ਗਾਂਧੀ ਜੀ ਦੀ ਪੱਗ ਦਿੱਤੀ ਹੋਈ ਐ ਅੱਜ ਉਹ ਪੱਗ ਕਹਿੰਦਾ ਜੀ ਨਕਲੀ ਪੱਗ ਦੇਖੋ ਇਹ ਪੱਗ ਦਾ ਕਿੰਨਾ ਸਤਕਾਰ ਕਰ ਰਿਹਾ ਹੈ ਵਿਅਕਤੀ ਜਿਹੜੀ ਪੱਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਕੁਰਬਾਨੀਆਂ ਕਰਕੇ ਪ੍ਰਦਾਨ ਕਰਾਈ ਆ ਜਿਹੜੀ ਸਰਦਾਰੀ ਦਾ ਸਭ ਤੋਂ ਵੱਡਾ ਸਮਝ ਲੋ ਕਹਿੰਦੇ ਆ ਵੀ ਸਾਡਾ ਤਾਜ ਆ ਉਹ ਤਾਜ ਬਾਰੇ ਇਹ ਦੇ ਵਿਚਾਰਨੇ ਕਦੇ ਰਾਹੁਲ ਦੀ ਪੱਗ ਕਹਿੰਦਾ ਕਦੇ ਨਕਲੀ ਪੱਗ ਕਹਿੰਦਾ ਇਹ ਵਿਅਕਤੀ ਇਹ ਇਹ ਮੈਗਨਮਨ ਸਿੱਖ ਕੌਣ ਦਾ ਵੀ ਹੱਕ ਨਹੀਂ ਆ ਸਕਦਾ ਜਦੋਂ ਪਹਿਲਾਂ ਨਹੀਂ ਰਿਹਾ ਜਦੋਂ ਸਿੱਖੀ ਦਾ ਘਾਣ ਕੀਤਾ ਉਦੋਂ ਹੀ ਨਹੀਂ ਸਿੱਖ ਰਿਹਾ ਇਹ ਵਿਅਕਤੀ ਕਿਸੇ ਵੀ ਧਰਮ ਕਿਸੇ ਵੀ ਜਾਤ ਕਿਸੇ ਵੀ ਬਰਾਦਰੀ ਕਿਸੇ ਵੀ ਮੱਜਬ ਦੇ ਲਾਇਕ ਨਹੀਂਗਾ ਇਹ ਇਨਸਾਨ ਨਾ ਹੋ ਕੇ ਪਤਾ ਨਹੀਂ ਕੀ ਸਰ ਸਿਮਰਜੀਤ ਸਿੰਘ ਬੈਂਸ ਦੀ ਦੂਸਰੀ ਪਾਰਟੀ ਦੇ ਵਿੱਚ ਜਾਣ ਨਾਲ ਕਿੰਨਾ ਇੱਕ ਫਰਕ ਹੋਊਗਾ ਜਦੋਂ ਕਾਂਗਰਸ ਪੈਂਦੇ ਦੇਖੋ ਸਾਨੂੰ ਇਹਦੇ ਜਾਣ ਨਾਲ ਬਹੁਤ ਵੱਡਾ ਫਾਇਦਾ ਹੋਊਗਾ ਕਿਉਂਕਿ ਇਹਦਾ ਚਿਹਰਾ ਮੋਹਰਾ ਪੰਥਕ ਸੀ ਪਹਿਲਾਂ ਪੰਥੇ ਗੱਲਾਂ ਕਰਦਾ ਸੀ ਪੰਜਾਬ ਪੱਖੀ ਗੱਲਾਂ ਕਰਦਾ ਸੀ ਔਰ ਜਿਹੜੀ ਪੰਥਕ ਵੋਟ ਸੀ ਕਾਫੀ ਸਿੱਖ ਵੋਟੇ ਦੇ ਨਾਲ ਜੁੜੀ ਹੋਈ ਸੀ ਸਿੱਖ ਵੋਟ ਕਦੇ ਵੀ ਕਾਂਗਰਸ ਨੂੰ ਨਹੀਂ ਪਹੁੰਚਦੀ ਔਰ ਖਾਸ ਕਰਕੇ 1 ਜੂਨ ਕਰਕੇ ਕਿਉਂਕਿ 1 ਜੂਨ ਉਹ ਦਿਨ ਆ ਜਿੱਦਾਂ ਦਰਬਾਰ ਸਾਹਿਬ ਤੇ 40 ਸਾਲ ਪਹਿਲਾਂ ਹਮਲਾ ਹੋਇਆ ਸੀ ਕਾਂਗਰਸ ਨੇ ਕੀਤਾ ਸੀ ਜਿਹੜੀ ਕਾਂਗਰਸ ਪਾਰਟੀ ਵਿੱਚ ਅੱਜ ਗਿਆ ਔਰ ਕਾਂਗਰਸ ਪਾਰਟੀ ਦੀ ਉਸ ਵੇਲੇ ਦੀ ਜਿਹੜੀ ਮੁਖੀ ਸੀ ਉਹਦੋਂ ਆ ਜਰਾ ਵੜੰਗਾ ਏ ਮਾਂ ਕਹਿੰਦਾ ਜੀ ਇਹਨੇ ਇੱਕ ਟੀ-ਸ਼ਰਟ ਪਾਈ ਸੀ ਕਿਸੇ ਨੇ ਇਹਨੂੰ ਪੁੱਛਿਆ ਵੀ ਤੂੰ ਟੀ-ਸ਼ਰਟ ਪਾਈ ਫਿਰਦਾ ਉਹਦੇ ਫੋਟੋ ਉਕਰੀ ਹੋਈ ਸੀ ਇਹਦੀ ਇੰਦਰਾ ਕਾਂਧੀ ਜੀ ਉਹ ਕਹਿੰਦਾ ਇਹ ਮੇਰੀ ਮਾਂ ਹੁਣ ਜਿਹੜੀ ਮਾਂ ਨੇ ਜਿਹੜੀ ਪਾਰਟੀ ਦੀ ਮਾਂ ਨੇ ਉਹ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੋਵੇ ਉਹਦਾ ਪੁੱਤ ਹੋਵੇ ਉਹਦੇ ਪੁੱਤ ਨੂੰ 1 ਜੂਨ ਵਾਲੇ ਦਿਨ ਜਿੱਦਨ ਹਮਲਾ ਹੋਇਆ ਹੋਵੇ ਕੋਈ ਵੀ ਸਿਕ ਵੋਟ ਨਹੀਂ ਪਾਉਂਦਾ ਜਿਹੜੇ ਸ਼ੁਰੂ ਨਹੀਂ ਇਕੱਲੇ ਦਲ ਆਪਣੇ ਹੱਕਾਂ ਦੇ ਲਈ ਲੜਨ ਦੀ ਗੱਲ ਕਰ ਰਿਹਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਰਿਹਾ ਪਰ ਕੀ ਇਹ ਜਿਹੜਾ ਤੁਸੀਂ ਵਰਕਰਾਂ ਲਈ ਕੀਤੀ ਹੈ ਇਕੱਲੇ ਰਹਿਣ ਦੀ ਇਹ ਵਰਕਰਾਂ ਰਹਿੂ ਕਿ ਅੱਗੇ ਜਾ ਕੇ ਦੁਬਾਰਾ ਕਰ ਚੋ ਦੇਖੋ ਸਾਡਾ ਮਤਲਬ ਪੰਜਾਬ ਆ ਜੀ ਸਾਡਾ ਮਕਸਦ ਪੰਜਾਬ ਆ ਸਾਡਾ ਸਭ ਕੁਝ ਪੰਜਾਬ ਆ ਅਸੀਂ ਪੰਜਾਬ ਲਈ ਮਰ ਮਿੱਟਣ ਨੂੰ ਤਿਆਰ ਆ ਪੰਜਾਬ ਦੀਆਂ ਹੱਕੀ ਮੰਗਾਂ ਮਨਾਉਣ ਵਾਸਤੇ ਅਸੀਂ ਮੋਰਚੇ ਵੀ ਲਾਏ ਨੇ ਪੰਜਾਬ ਦੀਆਂ ਹੱਕੀ ਮੰਗਾਂ ਸਾਡੀ ਇਹ ਮੰ ਜੇ ਕੋਈ ਮੰਨੂਗਾ ਅਸੀਂ ਸਰਕਾਰ 'ਚ ਜਾਣਾ ਅਸੀਂ ਹਾਊਸ 'ਚ ਜਾਣਾ ਅਸੀਂ ਉੱਥੇ ਜਾ ਕੇ ਪੰਜਾਬ ਦੇ ਹੱਕੀ ਗੱਲਾਂ ਦੀ ਮੰਗਾਂ ਦੀ ਗੱਲ ਕਰਨੀ ਹੈ ਸਾਡੇ ਬੰਦੀ ਸਿੰਘ ਦੇ ਰਿਆਈ ਪੰਜਾਬ ਨੂੰ ਵੱਧ ਅਧਿਕਾਰ ਬਾਗਾ ਬਾਰਡਰ ਖੋਲ ਕੇ ਵਪਾਰ ਸ਼ੁਰੂ ਕਰਨਾ ਚੰਡੀਗੜ੍ਹ ਸਾਡਾ ਮਿਲੇ ਪਾਣੀ ਦੇ ਮਸਲੇ ਹੱਲ ਹੋਣ ਇਹ ਮਸਲੇ ਸਾਡਾ ਜੇ ਕੋਈ ਹੱਲ ਕਰੂਗਾ ਫਿਰ ਅਸੀਂ ਸੋਚਾਂਗੇ ਵੀ ਅਸੀਂ ਅੱਗੇ ਕੀ ਸਟੈਪ ਚੱਕਣਾ ਇਹ ਮਸਲੇ ਤਾਂ ਹੁਣ ਵੀ ਖੜੇ ਨੇ ਪਹਿਲਾਂ ਵੀ ਖੜੇ ਸੀ ਪਿਛਲੇ 10 ਸਾਲਾਂ ਦੀ ਸਰਕਾਰ ਰਹੀ 7 ਤੋਂ ਲੈ ਕੇ 17 ਤੱਕ ਦੀ ਤਾਂ ਉਹਦੇ ਸਮੇਂ 'ਚ ਇਹ ਹੱਲ ਕਿਉਂ ਨਹੀਂ ਕੀਤੇ ਗਏ ਬੰਦੀ ਸਿੰਘ ਤਾਂ ਪਹਿਲਾਂ ਵੀ ਹਾਂ ਉਸ ਵੇਲੇ ਕਈ ਬੰਦੀ ਸਿੰਘਾਂ ਦੀ ਹਜੇ ਕੈਦ ਪੂਰੀ ਨਹੀਂ ਹੋਈ ਸੀ। ਇਹਦੀ ਕੈਦ ਦਾ ਟਾਈਮ ਪੀਰੀਅਡ ਹੁੰਦਾ ਪੂਰਾ ਨਹੀਂ ਹੋਇਆ ਸੀ। ਜਿਸ ਕਰਕੇ ਉਸ ਵੇਲੇ ਗੱਲ ਨਹੀਂ ਚੱਲ ਸਕੀ। ਹੁਣ ਉਹਨਾਂ ਦੀ ਕੈਦ ਪੂਰੀ ਹੋ ਚੁੱਕੀ ਆ ਇਸ ਕਰਕੇ ਮਸਲੇ ਗੱਲ ਚੱਲ ਰਹੀ ਆ ਔਰ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਸਾਡਾ ਪਹਿਲੇ ਮੁੱਦੇ ਦੇ ਏਜੰਡੇ ਦੇ ਸਭ ਤੋਂ ਇੱਕ ਨੰਬਰ ਤੇ ਆ। ਮੈਨੂੰ ਖਾਸ ਤੌਰ ਤੇ ਕਹਿੰਦੇ ਵੀ ਕਰ ਜੋ ਹੋ ਜਾਣਾ ਜੇ ਤਾਂ ਅਸੀਂ ਵਧੀਆ ਹੁੰਦੇ। ਤੋਂ ਕਿ ਹਰੇਕ ਮੰਤਰੀ ਦੇ ਆਪਣੇ ਥਿਊ ਨੇ ਔਰ ਪਾਰਟੀ ਹਾਈ ਕਮਾਂਡ ਦਾ ਥਿਊ ਨੇ ਜਿਹੜੇ ਸਾਡੇ ਕੋਰ ਕਮੇਟੀ ਦੇ ਥਿਊ ਨੇ ਸਾਡੇ ਸਾਹਮਣੇ ਨੇ। ਇੱਕ ਕੰਡਿਊਸ਼ਲੀ ਮੇਰੇ ਵਿਚਾਰ ਹੋ ਸਕਦੇ ਨੇ ਕੋਰ ਕਮੇਟੀ ਦੇ ਵਿਚਾਰ ਮੰਨੇ ਜਾਣੇ ਨੇ ਫੈਸਲਾ ਕੋਰ ਕਮੇਟੀ ਨੇ ਕੀਤਾ ਕਿ ਆਹ ਸਾਡੀਆਂ ਚਾਰ ਜਾਂ ਪੰਜ ਮੰਗਾਂ ਨੇ ਜੇ ਮੰਗਣ ਮੰਨਣਗੇ ਫਿਰ ਅਸੀਂ ਸੋਚਾਂਗੇ ਗੱਲ ਖਤਮ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਈ ਫੋਲੋ ਕਰੇ ਡੇਨਿਕ ਸਵੇਰਾ ਟੀਵੀ YouTube Facebook Instagram X اور WhatsApp چینل پر